ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਲਸ ਰਾਏ ਜੌਹਰੀ ਗੁਰੂ ਨਾਨਕ ਦੇਵ ਤੇ ਮਰਦਾਨਾ ਜੀ ਅਧਰਕਾ ਨੌਕਰ, ਇਹਨਾਂ ਦਾ ਇਤਿਹਾਸ ਆਪ ਜੀ ਅੱਗੇ ਰੱਖੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਦੀ ਸਾਂਝ ਫਤਿਹ ਵੀ ਜਵਾਬ ਦਿਓ। ਸਾਡਾ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਸਾਡੇ ਕੌੜੇ ਮੁੱਠੇ ਅਨੁਭਵ ਨੂੰ ਅੱਗੇ ਵਧਾਓ। ਆਪ ਜੀ ਦਾ ਪਿਆਰ ਸਾਡੇ ਨਾਲ ਹਮੇਸ਼ਾ ਬਣਿਆ ਰਹੇ। ਆਓ ਜੀ ਆਪਾਂ ਜਾਣਕਾਰੀ ਹਾਸਲ ਕਰੀਏ ਸਾਲਸ ਰਾਏ ਜੌਹਰੀ। ਸੋ ਗੁਰੂ ਨਾਨਕ ਦੇਵ ਜੀ ਇੱਕ ਵਾਰ ਭਾਈ ਮਰਦਾਨਾ ਨੇ ਗੁਰੂ ਨਾਨਕ ਦੇਵ ਜੀ ਅੱਗੇ ਪ੍ਰਸ਼ਨ ਕੀਤਾ, ਗੁਰੂ ਜੀ ਸਾਰੇ ਜਾਣਦੇ ਨੇ ਇਹ ਸਰੀਰ ਸਾਡੀ ਅਮੁੱਲ ਨਿਧੀ ਹੈ, ਫਿਰ ਕਿਉਂ ਲੋਕ ਇਸ ਦੇ ਨਾਲ ਨਸ਼ੇ ਅਤੇ ਵਿਕਾਰ ਕਰਕੇ ਖਿਲਵਾੜ ਕਰਦੇ ਨੇ? ਗੁਰੂ ਜੀ ਨੇ ਕਿਹਾ, ਮਰਦਾਨਾ ਜੀ, ਸਾਰੇ ਮਨੁੱਖਾਂ ਨੂੰ ਇੰਨੀ ਯੋਗਤਾ ਭਰੀ ਨਜ਼ਰ ਪ੍ਰਾਪਤ ਨਹੀਂ ਹੋਈ। ਉਹ ਇਸ ਸਰੀਰ ਰੂਪੀ ਅਮੁੱਲ ਰਤਨ ਨੂੰ ਕੌਡੀ ਬਦਲੇ ਵਿਅਰਥ ਗਵਾਉਣ ਵਿੱਚ ਵਿਅਸਤ ਨੇ। ਜਿਸ ਪਾਈ ਉੱਤੇ ਬੈਠੇ ਨੇ ਉਸੇ ਨੂੰ ਕੱਟਣ ਵਿੱਚ ਲੀਨ ਨੇ। ਇਸ ਅਗਿਆਨਤਾ ਵਸ ਮਨੁੱਖ ਦੁਖੀ ਹੈ। ਜੇਕਰ ਤੁਸੀਂ ਇਸ ਵਿੱਚ ਸ਼ੱਕ ਹੈ, ਤੁਹਾਨੂੰ ਕੋਈ ਸ਼ੰਕਾ ਨਜ਼ਰ ਆਉਂਦੀ ਹੈ, ਤੁਸੀਂ ਇੱਕ ਪ੍ਰੀਖਿਆ ਕਰਕੇ ਵੇਖ ਸਕਦੇ ਹੋ। ਸਾਰਿਆਂ ਨੂੰ ਇੱਕੋ ਜਿਹੀ ਨਜ਼ਰ ਪ੍ਰਾਪਤ ਨਹੀਂ ਹੁੰਦੀ। ਹਰ ਇੱਕ ਵਿਅਕਤੀ ਆਪਣੀ ਬੁੱਧੀ ਅਨੁਸਾਰ ਚੀਜ਼ ਦੀ ਕੀਮਤ ਨੂੰ ਆਂਕਦਾ ਹੈ, ਭਲੇ ਹੀ ਉਹ ਵਡਮੁੱਲਾ ਰਤਨ ਹੀ ਕਿਉਂ ਨਾ ਹੋਵੇ। ਪਾਣੀ ਦਾ ਗਲਾਸ ਭਰਿਆ ਹੋਵੇ, ਇੱਕ ਦੀ ਨਿਗਾਹ ਦੇ ਵਿੱਚ ਅੱਧਾ ਭਰਿਆ ਹੈ ਔਰ ਦੂਜੇ ਦੀ ਨਿਗਾਹ ਦੇ ਵਿੱਚ ਅੱਧਾ ਖਾਲੀ ਹੈ। ਭਾਈ ਮਰਦਾਨਾ ਜੀ ਬੋਲੇ, ਕਿਵੇਂ ਸੰਭਵ ਹੈ? ਚੀਜ਼ ਦਾ ਜੋ ਅਸਲੀ ਮੁੱਲ ਹੈ ਉਹ ਸਾਰਿਆਂ ਲਈ ਹੈ, ਫਿਰ ਭਿੰਨ ਭਿੰਨ ਵਿਅਕਤੀ ਇੱਕ ਹੀ ਚੀਜ਼ ਦਾ ਮੁੱਲ ਵੱਖ-ਵੱਖ ਕਿਸ ਤਰ੍ਹਾਂ ਮੰਨ ਲਵੇਗਾ? ਉਸ ਸਮੇਂ ਗੁਰਦੇਵ ਭਾਈ ਮਰਦਾਨਾ ਨੂੰ ਬੋਲੇ, ਉਹ ਵੇਖ ਸਾਹਮਣੇ ਰੇਤ ਵਿੱਚ ਕੋਈ ਚੀਜ਼ ਚਮਕ ਰਹੀ ਹੈ, ਉਹਨੂੰ ਉੱਥੋਂ ਚੁੱਕ ਲਿਆ। ਮਰਦਾਨੇ ਨੇ ਅਜਿਹਾ ਕੀਤਾ। ਚਮਕਦੀ ਚੀਜ਼ ਇੱਕ ਚਮਕੀਲਾ ਰਤਨ ਸੀ। ਮਰਦਾਨਾ ਜੀ ਨੂੰ ਗੁਰੂ ਦੇਵ ਜੀ ਨੇ ਆਦੇਸ਼ ਕੀਤਾ, ਭਾਈ ਜੀ ਇਸ ਨੂੰ ਨਗਰ ਵਿੱਚ ਜਾ ਕੇ ਜ਼ਿਆਦਾ ਤੋਂ ਜ਼ਿਆਦਾ ਮੁੱਲ ਵਾਲੇ ਨੂੰ ਵੇਚ ਕੇ ਵਿਖਾਓ। ਇਹ ਆਗਿਆ ਪ੍ਰਾਪਤ ਕਰ ਭਾਈ ਮਰਦਾਨਾ ਨਜ਼ਦੀਕ ਦੇ ਨਗਰ ਪਟਨਾ ਵਿੱਚ ਪਹੁੰਚੇ ਨੇ। ਉਹਨਾਂ ਨੇ ਸੁੰਦਰ ਰਤਨ ਇੱਕ ਸਬਜ਼ੀ ਵਾਲੇ ਵਿਕਰੇਤਾ ਨੂੰ ਵਿਖਾਇਆ। ਉਸ ਨੇ ਕਿਹਾ, ਇਹ ਸੁੰਦਰ ਪੱਥਰ ਦਾ ਟੁਕੜਾ ਹੈ, ਮੇਰੇ ਕਿਸੇ ਕੰਮ ਦਾ ਨਹੀਂ, ਪਰ ਸੁੰਦਰ ਹੈ, ਮੈਂ ਬੱਚਿਆਂ ਦੇ ਖੇਡਣ ਵਾਸਤੇ ਲੈ ਲੈਂਦਾ ਹਾਂ। ਤੁਸੀਂ ਆਪਣੀ ਲੋੜ ਅਨੁਸਾਰ ਮੇਰੇ ਵੱਲੋਂ ਬਦਲੇ ਵਿੱਚ ਸਬਜ਼ੀ ਜਿੰਨੀ ਮਰਜ਼ੀ ਲੈ ਜਾਓ।
ਮਰਦਾਨਾ ਸੋਚਣ ਲੱਗਾ, ਗੁਰਦੇਵ ਨੇ ਤਾਂ ਕਿਹਾ ਸੀ ਅਮੁੱਲ ਹੈ, ਮੈਂ ਕਦੇ ਦੂਜੇ ਵਪਾਰੀਆਂ ਨੂੰ ਦਿਖਾਉਣਾ। ਹਲਵਾਈ ਦੀ ਦੁਕਾਨ ਤੇ ਗਿਆ, ਰਤਨ ਵਿਖਾਇਆ। ਉਸ ਦੁਕਾਨਦਾਰ ਹਲਵਾਈ ਨੇ ਕਿਹਾ, ਠੀਕ ਹੈ, ਅਤੀ ਸੁੰਦਰ ਪੱਥਰ ਹੈ, ਮੇਰੇ ਕਿਸੇ ਦਾ ਕੰਮ ਦਾ ਨਹੀਂ। ਜੇਕਰ ਤੁਸੀਂ ਇਸ ਨੂੰ ਵੇਚਣਾ ਹੀ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਢਿੱਡ ਭਰ ਭੋਜਨ ਮਠਿਆਈ ਖਾਣ ਨੂੰ ਦੇ ਸਕਦਾ ਹਾਂ। ਇਸ ਪੱਥਰ ਨੂੰ ਪੱਥਰ ਨੂੰ ਆਪਣੇ ਤਰਾਜੂ ਦੀ ਬੋਦੀ ਦੇ ਉੱਤੇ ਲਗਾ ਲਵਾਂਗਾ ਔਰ ਸੋਹਣਾ ਲੱਗਦਾ ਹੈ, ਵਾਕਿਆ ਹੀ ਬਹੁਤ ਸੁੰਦਰ ਹੈ। ਇਸ ਕਰਕੇ ਮੈਂ ਇੱਕ ਇਸ ਤੋਂ ਵੱਧ ਕੁਛ ਨਹੀਂ ਦੇ ਸਕਦਾ। ਫਿਰ ਮਰਦਾਨੇ ਨੂੰ ਸ਼ੰਕਾ ਹੋਈ ਹੈ। ਮਰਦਾਨਾ ਕੱਪੜੇ ਵਾਲੀ ਦੁਕਾਨ ਤੇ ਗਿਆ। ਉਸ ਨੇ ਉਹਨਾਂ ਨੂੰ ਇੱਕ ਜੋੜਾ ਵਸਤਰਾਂ ਦਾ ਦੇਣਾ ਸਵੀਕਾਰ ਕੀਤਾ। ਉੱਥੋਂ ਉਸਦੇ ਵੱਲੋਂ ਵੀ ਮਰਦਾਨਾ ਜੀ ਨੇ ਸਮਝ ਲਿਆ ਕਿ ਇਸ ਨੂੰ ਵੀ ਇਹਦੀ ਬਾਬਤ ਕੋਈ ਜਾਣਕਾਰੀ ਨਹੀਂ। ਚੱਲਦਾ ਚੱਲਦਾ ਮਰਦਾਨਾ ਹੁਣ ਇੱਕ ਜੌਹਰੀ ਦੀ ਦੁਕਾਨ ਤੇ ਪਹੁੰਚ ਗਿਆ। ਉਹਦੇ ਕਰਮਚਾਰੀ ਅਦਰਕਾ ਨੇ ਉਸ ਰਤਨ ਨੂੰ ਵੇਖਿਆ, ਬਹੁਤ ਪ੍ਰਭਾਵਿਤ ਹੋਇਆ, ਕਹਿਣ ਲੱਗਾ, ਮੈਂ ਇਸ ਰਤਨ ਨੂੰ ਆਪਣੇ ਮਾਲਕ ਨੂੰ ਵਿਖਾ ਕੇ ਇਸ ਦਾ ਅਸਲੀ ਮੁੱਲ ਦੱਸ ਪਾਵਾਂਗਾ, ਕਿਉਂਕਿ ਇਹ ਰਤਨ ਅਣਮੁੱਲਾ ਹੈ, ਇਸ ਰਤਨ ਦਾ ਕੋਈ ਮੁੱਲ ਨਹੀਂ ਪਾ ਸਕਦਾ ਤੇ ਨਾ ਹੀ ਅਜਿਹਾ ਰਤਨ ਕਦੇ ਵੇਖਿਆ ਹੈ ਕਿਸੇ ਨੇ। ਜਦੋਂ ਸਾਲਸ ਰਾਏ ਨੇ ਰਤਨ ਵੇਖਿਆ, ਸਿਰ ਝੁਕਾ ਕੇ ਰਤਨ ਨੂੰ ਪ੍ਰਣਾਮ ਕੀਤਾ। ਰਤਨ ਨਹੀਂ, ਕੁਦਰਤ ਦਾ ਕਰਿਸ਼ਮਾ ਹੈ, ਸਾਲਸ ਰਾਏ ਦੇ ਮੂੰਹੋਂ ਨਿਕਲਿਆ। ਇਹਦੇ ਅੰਦਰ ਦੇ ਪ੍ਰਕਾਸ਼ ਪੁੰਜ ਇੱਕ ਵਿਸ਼ੇਸ਼ ਪ੍ਰਕਾਰ ਦਾ ਪ੍ਰਤੀਬਿੰਬ ਬਣਾਉਂਦੇ ਨੇ, ਜਿਸ ਵਿੱਚ ਸੰਕਲਿਤ ਹੈ ਦਰਸ਼ਨ ਭੇਟਾ ਸੌ ਰੁਪਈਏ। ਇਹ ਅਮੁੱਲ ਹੈ, ਮੈਂ ਖਰੀਦਣ ਦੇ ਲਾਇਕ ਨਹੀਂ ਹਾਂ, ਮੈਂ ਤਾਂ ਇਹਦੇ ਦਰਸ਼ਨ ਭੇਟਾ ਹੀ ਦੇ ਸਕਦਾ। ਉਸ ਨੇ ਮਰਦਾਨਾ ਜੀ ਦਾ ਸ਼ਾਨਦਾਰ ਸਵਾਗਤ ਕੀਤਾ। ਭੋਜਨ ਇਤਿਆਦਿ ਵੱਲੋਂ ਮਹਿਮਾਨ ਆਦਰ ਕਰਕੇ ਕਿਹਾ ਕਿ ਰਤਨ ਤੁਸੀਂ ਵਾਪਸ ਲੈ ਜਾਵੋ, ਮੇਰੇ ਵੱਲੋਂ ਇਸ ਦੀ ਦਰਸ਼ਨ ਭੇਟ ਸਵੀਕਾਰ ਕਰਕੇ ਆਪਣੇ ਸੁਆਮੀ ਨੂੰ ਦੇ ਦਿਆ ਜੀ। ਪਰ ਮਰਦਾਨੇ ਦਾ ਜਵਾਬ ਸੀ, ਮੈਂ ਇਹ ਪੈਸਾ ਰਾਸ਼ੀ ਬਿਨਾਂ ਕਾਰਨ ਸਵੀਕਾਰ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਸਾਡਾ ਰਤਨ ਖਰੀਦਿਆ ਹੀ ਨਹੀਂ, ਮੈਂ ਇਹ ਰੁਪਏ ਕਿਉਂ ਲੈ ਲਵਾਂ? ਸਾਲਸ ਰਾਏ ਦੇ ਮਜਬੂਰ ਕਰਨ ਉੱਤੇ ਮਰਦਾਨੇ ਨੇ ਉਹ ਰੁਪਈਆਂ ਦੀ ਥੈਲੀ ਲੈ ਲਈ। ਉਹਦੇ ਸਮਝਾਉਣ ਤੇ ਕਿ ਇਸ ਦੇ ਦਰਸ਼ਨ ਕਰਨ ਦੀ ਅਸੀਂ ਭੇਟਾ ਦਿੱਤੀ ਹੈ, ਇਹ ਭੇਟਾ ਆਪ ਜੀ ਨੂੰ ਸਵੀਕਾਰ ਕਰਨੀ ਪਵੇਗੀ, ਸੋ ਗੁਰਦੇਵ ਤੱਕ ਉਹ ਥੈਲੀ ਪਹੁੰਚਾਉਣੀ ਹੈ। ਜਦੋਂ ਭਾਈ ਮਰਦਾਨਾ ਥੈਲੀ ਲੈ ਕੇ ਗੁਰੂ ਨਾਨਕ ਦੇਵ ਦੇ ਸਾਹਮਣੇ ਮੌਜੂਦ ਹੋਇਆ, ਮਹਾਰਾਜ ਨੇ ਮਰਦਾਨਾ ਜੀ ਨੂੰ ਕਿਹਾ, ਜਦੋਂ ਉਸਨੇ ਸਾਡਾ ਰਤਨ ਖਰੀਦਿਆ ਹੀ ਨਹੀਂ, ਤੁਸੀਂ ਉਸ ਦਾ ਪੈਸਾ ਬਿਨਾਂ ਕਾਰਨ ਕਿਉਂ ਸਵੀਕਾਰ ਕੀਤਾ? ਇਹ ਪੈਸੇ ਉਸ ਨੂੰ ਪਰਤਿਆ ਦਿਓ। ਮਰਦਾਨਾ ਜੀ ਥੈਲੀ ਨੂੰ ਲਟਾਉਣ ਸਾਲਸ ਰਾਏ ਦੇ ਕੋਲ ਆਏ ਆ। ਸਾਲਸ ਰਾਏ ਜੌਹਰੀ ਨੇ ਉਸ ਦੇ ਕਰਮਚਾਰੀ ਅਦਰਕਾ ਨੇ ਸੋਚਿਆ ਕਿ ਰਤਨ ਦਾ ਸੁਆਮੀ ਜਾਂ ਤਾਂ ਕੋਈ ਮਹਾਨ ਧਨਵਾਨ ਹੈ ਜਾਂ ਇਸ ਦੇ ਲਈ ਵਡਮੁੱਲਾ ਪਦਾਰਥ ਸਧਾਰਨ ਜਿਹੀ ਚੀਜ਼ ਹੈ, ਜਾਂ ਕੋਈ ਮਹਾਂਪੁਰਸ਼ ਹੋਵੇਗਾ ਜੋ ਪੈਸਾ ਸੰਪਤੀ ਦੇ ਮੋਹ ਵੱਲੋਂ ਬੇਮੁਖ ਹੈ, ਉਪਰਾਮ ਹੈ। ਤਦ ਸਾਲਸ ਰਾਏ ਨੇ ਆਪਣੇ ਸੇਵਕ ਅਧਰਕਾ ਨੂੰ ਕਿਹਾ, ਠੀਕ ਹੈ, ਤੁਸੀਂ ਇਸ ਪੈਸੇ ਨੂੰ ਲੈ ਕੇ ਮਰਦਾਨਾ ਜੀ ਦੇ ਨਾਲ ਇਸ ਦੇ ਗੁਰੂ ਜੀ ਦੇ ਕੋਲ ਪਹੁੰਚੋ, ਮੈਂ ਕੁਝ ਉਪਹਾਰ ਲੈ ਕੇ ਤੁਹਾਡੇ ਪਿੱਛੇ ਆ ਰਿਹਾ। ਪਹਿਲਾਂ ਸੇਵਕ ਅਧਰਕਾ ਗੁਰਦੇਵ ਦੇ ਸਾਹਮਣੇ ਮੌਜੂਦ ਹੋਇਆ। ਪ੍ਰਣਾਮ ਬੰਦਨਾ ਕਰ ਰਤਨ ਅਤੇ ਸੌ ਰੁਪਏ ਦੀ ਥੈਲੀ ਸਤਿਗੁਰੂ ਦੇ ਅਰਪਣ ਕੀਤੀ। ਗੁਰਦੇਵ ਜੀ ਨੇ ਤਿੰਨ ਪ੍ਰਸ਼ਨ ਕੀਤੇ, ਤੁਸੀਂ ਕੀ ਕਾਰਜ ਕਰਦੇ ਹੋ? ਸੇਵਕ ਅਧਰਕਾ ਬੋਲਿਆ, ਮੈਂ ਰਤਨਾਂ ਦੀ ਪ੍ਰੀਖਿਆ ਕਰਦਾ। ਗੁਰੂ ਜੀ ਬੋਲੇ, ਤਦ ਤਾਂ ਤੂੰ ਇਹ ਅਮੁੱਲ ਜੀਵਨ ਰੂਪੀ ਰਤਨ ਦੀ ਵੀ ਪ੍ਰੀਖਿਆ ਕੀਤੀ ਹੋਵੇ। ਸੇਵਕ ਅਧਰਕਾ, ਜੀ ਮੈਂ ਹੁਣ ਤੱਕ ਇਹ ਕੰਕਰ ਪੱਥਰਾਂ ਦੀ ਪ੍ਰੀਖਿਆ ਵਿੱਚ ਹੀ ਖੋਇਆ ਰਿਹਾ ਹਾਂ। ਮੈਨੂੰ ਤੁਸੀਂ ਨਜ਼ਰ ਪ੍ਰਦਾਨ ਕਰੋ ਜਿਸ ਵੱਲੋਂ ਮੈਂ ਕੰਕਰ ਪੱਥਰਾਂ ਵੱਲੋਂ ਉੱਪਰ ਉੱਠ ਕੇ ਜੀਵਨ ਰੂਪੀ ਅਮੁੱਲ ਨਿਧੀ ਦੀ ਜਾਂਚ ਕਰ ਸਕਾਂ, ਆਪਣੇ ਵਡਮੁੱਲਾ ਸਵਾਸਾਂ ਦਾ ਸਦਉਪਯੋਗ ਕਰ ਸਕਾਂ। ਤੇ ਗੁਰੂ ਨਾਨਕ ਦੇਵ ਜੀ ਬੋਲੇ, ਤੂੰ ਵਿਵੇਕਸ਼ੀਲ ਹੈ, ਜੀਵਨ ਦੇ ਮਹੱਤਵ ਨੂੰ ਜਾਣਦਾ ਹੈ, ਤੈਨੂੰ ਕੇਵਲ ਮਾਰਗ ਦਰਸ਼ਨ ਦੀ ਲੋੜ ਹੈ। ਉਦੋਂ ਸਾਲਸ ਰਾਏ ਵੀ ਆਪਣੇ ਸੇਵਕਾਂ ਦੇ ਨਾਲ ਉੱਥੇ ਪਹੁੰਚ ਗਿਆ। ਉਸ ਨੇ ਡੰਡਵਤ ਪ੍ਰਣਾਮ ਕਰਕੇ ਅਰਦਾਸ ਕੀਤੀ, ਤੁਸੀਂ ਇਹ ਛੋਟੀ ਭੇਟ ਸਵੀਕਾਰ ਕਰੋ। ਤਦ ਗੁਰੂ ਨਾਨਕ ਦੇਵ ਜੀ, ਭਗਤ ਜਨ ਰੁਪਈਆਂ ਦੀ ਥੈਲੀ ਕਿਸ ਦੇ ਲਈ ਰਹੇ? ਸਾਲਸ ਰਾਏ ਕਹਿਣ ਲੱਗਾ, ਜੀ ਇਹ ਤਾਂ ਤੁਹਾਡੇ ਰਤਨ ਦੀ ਦਰਸ਼ਨ ਭੇਟਾ ਹੈ। ਗੁਰਦੇਵ ਜੀ, ਜਾਂ ਤੁਸੀਂ ਰਤਨਾਂ ਨੂੰ ਪਰਖਣ ਵਾਲੇ ਹੋ? ਸਾਲਸ ਰਾਏ ਬੋਲਿਆ, ਹਾਂਜੀ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਇਸ ਮਨੁੱਖਾ ਜਨਮ ਰੂਪੀ ਰਤਨ ਨੂੰ ਤੁਸੀਂ ਖੂਬ ਪਰਖ ਕੇ ਕਸੌਟੀ ਤੇ ਕੱਸਿਆ ਹੋਵੇਗਾ। ਸਾਲਸ ਰਾਏ ਬੋਲਿਆ, ਨਹੀਂ ਮਹਾਰਾਜ, ਮੈਂ ਤਾਂ ਕੇਵਲ ਚਮਕੀਲੇ ਪੱਥਰ ਹੀ ਪਰਖ ਪਰਖ ਕੇ ਇਕੱਠੇ ਕਰਦਾ ਰਿਹਾ। ਗੁਰੂ ਨਾਨਕ ਦੇਵ ਜੀ ਬੋਲੇ, ਅਖੀਰ ਇਸ ਕੰਕਰ ਪੱਥਰਾਂ ਦਾ ਕਰੇਗਾ ਕੀ ਜਦੋਂ ਸਵਾਸਾਂ ਦੀ ਮੁੱਲ ਪੂੰਜੀ ਖਤਮ ਹੋ ਜਾਏਗੀ? ਸਾਲਸ ਰਾਏ ਬੋਲਿਆ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਹੁਣ ਵੀ ਸਮਾਂ ਹੀ, ਆਪਣੀ ਨਜ਼ਰ ਬਦਲ, ਅਸਲੀ ਜੌਹਰੀ ਬਣ, ਆਪਣਾ ਜਨਮ ਸਫਲਾ ਕਰ। ਮਨੁੱਖ ਦਾ ਲਕਸ਼ ਹੈ ਝੁਕਣਾ ਨਹੀਂ। ਆਪ ਦੀ ਪਹਿਚਾਣ ਹੀ ਸਾਨੂੰ ਅਮੁੱਲ ਨਿਧੀ ਦਿੰਦੀ ਹੈ। ਸਾਨੂੰ ਆਪਣੇ ਅੰਤਕਰਨ ਵਿੱਚ ਛਿਪੇ ਉਸ ਪ੍ਰਭੂ ਦੇ ਅੰਸ਼ ਨੂੰ ਖੋਜਣਾ ਚਾਹੀਦਾ ਹੈ। ਉਸੇ ਪ੍ਰਕਾਰ ਜਿਸ ਤਰ੍ਹਾਂ ਇਸ ਰਤਨ ਦੇ ਵਿੱਚੋਂ ਪ੍ਰਕਾਸ਼ ਦੀਆਂ ਕਿਰਨਾਂ ਨੂੰ ਤੁਸੀਂ ਖੋਜਿਆ। ਸਾਲਸ ਰਾਏ ਬੋਲੇ, ਗੁਰੂ ਜੀ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਨੂੰ ਜਾਗਰਤ ਕੀਤਾ, ਜੀਵਨ ਦਾ ਲਕਸ਼ ਦੱਸਿਆ। ਮੈਂ ਤੁਹਾਡੇ ਦੱਸੇ ਮਾਰਗ ਅਨੁਸਾਰ ਆਪਣੇ ਅੰਦਰ ਪ੍ਰਭੂ ਦੇ ਅੰਸ਼ ਰੂਪੀ ਰਤਨ ਦੀ ਖੋਜ ਵਿੱਚ ਜੁਟ ਜਾਵਾਂਗਾ। ਤੇ ਗੁਰੂ ਨਾਨਕ ਦੇਵ ਜੀ ਬੋਲੇ, ਸਾਲਸ ਰਾਏ, ਤੁਸੀਂ ਮਹਾਨ ਹੋ, ਤੁਹਾਡਾ ਸੇਵਕ ਅਧਰਕਾ ਤੁਹਾਡੇ ਨਾਲੋਂ ਵੀ ਮਹਾਨ ਹੈ, ਕਿਉਂਕਿ ਇਹ ਉਸ ਰਹੱਸ ਨੂੰ ਪਹਿਲਾਂ ਤੋਂ ਹੀ ਜਾਣਦਾ ਹੈ। ਇਸ ਲਈ ਆਤਮਿਕ ਦੁਨੀਆ ਵਿੱਚ ਤੁਹਾਡੇ ਵੱਲੋਂ ਅੱਗੇ ਹੈ। ਉਸ ਨੂੰ ਆਪਣਾ ਮਾਰਗਦਰਸ਼ਕ ਮੰਨੋ ਅਤੇ ਇਸ ਵਿੱਚ ਤੁਹਾਡਾ ਕਲਿਆਣ ਹੋਵੇਗਾ। ਸਾਲਸ ਰਾਏ ਬੋਲੇ, ਜੀ ਤੁਹਾਡੀ ਜਿਸ ਤਰ੍ਹਾਂ ਆਗਿਆ ਹੋਵੇ। ਇਸ ਪ੍ਰਕਾਰ ਗੁਰੂ ਨਾਨਕ ਦੇਵ ਜੀ ਨੇ ਪਟਨਾ ਨਗਰ ਦੇ ਇੱਕ ਧਨੀ ਨੂੰ ਪੈਸੇ ਦੇ ਮੋਹ ਵੱਲੋਂ ਹਟਾ ਕੇ ਜੀਵਨ ਦਾ ਅਸਲੀ ਰਹੱਸ ਦੱਸਿਆ। ਕੁਝ ਮਹੀਨੇ ਉੱਥੇ ਠਹਿਰੇ। ਸਾਲਸ ਰਾਏ ਤੇ ਅਧਰਕਾ ਜੀ ਨੂੰ ਗੁਰੂ ਉਪਦੇਸ਼ ਦਿੱਤਾ। ਪਟਨਾ ਵਿੱਚ ਆਪਣਾ ਧਰਮ ਪ੍ਰਚਾਰ ਕੇਂਦਰ ਸਥਾਪਿਤ ਕੀਤਾ, ਜਿਸ ਦਾ ਮੁਖੀ ਅਧਰਕੇ ਨੂੰ ਸੌਂਪਿਆ। ਇਸ ਦਾ ਪਹਿਲਾ ਉਪਦੇਸ਼ਕ ਵੀ ਸਾਲਸ ਰਾਏ ਨੂੰ ਨਿਯੁਕਤ ਕੀਤਾ। ਉਸ ਨੂੰ ਆਦੇਸ਼ ਕੀਤਾ ਕਿ ਉਹ ਉਹਦਾ ਜਿਹੜਾ ਨੌਕਰ ਹੈ ਅਧਰਕਾ, ਉਹ ਧਰਮ ਪ੍ਰਚਾਰ ਦਾ ਮੁਖੀ ਹੋਵੇਗਾ ਔਰ ਇਸ ਤੋਂ ਬਾਅਦ ਅਧਿਕਾਰ ਖੇਤਰ ਦੇ ਵਿੱਚ ਅੱਗੇ ਜੋ ਆਵੇਗਾ ਉਹ ਮਾਲਕ ਨੂੰ ਭਾਵੇ। ਹੁਣ ਆਪ ਜੀ ਦੇ ਨਾਲ ਇਹ ਵਿਚਾਰ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਦਾ ਜਵਾਬ ਫਤਿਹ ਵੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।